ਨਾਰਮਲੀ thyroid ਵੱਧ ਰਿਹਾ, ਅਸੀਂ ਉਹਨਾਂ ਨੂੰ ਇੱਕ ਨੁਸਖਾ ਦਿੱਤਾ, ਕਾਲੀ ਮਿਰਚ, ਸੁੰਡ ਤੇ ਮੱਘ ਪਿੱਪਲ, ਇਹ ਤਿੰਨੇ ਚੀਜ਼ਾਂ ਲੈ ਕੇ ਬਰਾਬਰ ਮਾਤਰਾ 'ਚ ਇਹਦਾ ਪਾਊਡਰ ਬਣਾ ਲਓ। ਇੱਕ ਚੁਟਕੀ ਛੋਟੀ ਜਿਹੀ ਮੱਕੀ ਦੇ ਦਾਣੇ ਜਿੰਨਾ ਮੂੰਹ 'ਚ ਰੱਖੋ, ਚੂਸ ਚੂਸ ਕੇ ਉਹਨੂੰ ਖਾਓ, ਸਵੇਰੇ ਵੀ ਤੇ ਰਾਤ। ਇਹ ਸਾਡੇ thyroid ਗਲੈਂਡ ਨੂੰ ਇੰਨਾ ਵਧੀਆ ਰਿਲੈਕਸ ਕਰ ਦਿੰਦਾ ਕਿ ਪੇਸ਼ੈਂਟ ਜਿਹੜਾ 70-75 ਮਿਲੀਗ੍ਰਾਮ ਦੀ ਗੋਲੀ ਖਾ ਰਿਹਾ ਹੁੰਦਾ, 100 ਮਿਲੀਗ੍ਰਾਮ ਤੋਂ ਵੱਧ ਗੋਲੀ ਖਾ ਰਿਹਾ ਹੁੰਦਾ, ਉਹਦੀ ਮਾਤਰਾ 2-3 ਮਹੀਨੇ 'ਚ ਘਟ ਕੇ 25 ਮਿਲੀਗ੍ਰਾਮ ਤੇ।
ਜੀਰੇ, ਅਜਵਾਇਣ ਦਾ ਪਾਣੀ ਜਾਂ ਸੌਂਫ, ਬਹੁਤ ਸਾਰੇ ਲੋਕ ਹੁੰਦੇ ਆ ਕਿ ਰਾਤ ਨੂੰ ਭਿਉਂ ਕੇ ਰੱਖਦੇ ਆ, ਸਵੇਰ ਉਹਦਾ ਪਾਣੀ ਪੀਂਦੇ ਆ। ਆਪਣੇ ਆਪ ਇਦਾਂ ਜਿਹੜੇ ਨੁਸਖੇ ਅਪਣਾਉਣੇ ਕਿੰਨੇ ਕੁ ਸਹੀ ਆ ਜਾਂ ਸਿਹਤ ਲਈ ਠੀਕ ਹੈ, ਜੇ ਨਹੀਂ ਠੀਕ ਤਾਂ ਕੀ ਨੁਕਸਾਨ ਕਰ ਸਕਦੇ ਆ?
ਦੇਖੋ, ਇਹ ਬਿਲਕੁਲ ਠੀਕ ਆ, ਕੋਈ ਨੁਕਸਾਨ ਨਹੀਂ। ਜਿਵੇਂ ਹੁਣ ਸੌਂਫ, ਜੀਰਾ, ਅਜਵਾਇਣ ਹੈ, ਕਈ ਸਾਨੂੰ ਮਾਤਾ ਭੈਣਾਂ ਮਿਲਦੀਆਂ ਨੇ, ਵੀਰ ਮਿਲਦੇ ਆ ਵੀ ਗੋਇਲ ਸਾਹਿਬ ਇਹਨੇ ਨਾ ਗਰਮੀ ਕੀਤੀ ਥੋੜੀ ਜਿਹੀ। ਮੈਂ ਕਹਿੰਦਾ ਵੀ ਸੌਂਫ ਡਬਲ ਪਾ ਲਾ, ਮਾੜਾ ਜਿਹਾ ਆਪਦਾ ਵੀ ਦਿਮਾਗ ਲਾ ਲਾ, ਕੋਈ ਗੱਲ ਨਹੀਂ। ਉਹ ਸੌਂਫ ਡਬਲ ਪਾਉਂਦੇ ਨੇ, ਠੀਕ ਹੋ ਜਾਂਦਾ। ਹੁਣ ਜਿਵੇਂ ਬਹੁਤ ਬਹੁਤ ਲੋਕਾਂ ਨੂੰ thyroid ਹੋ ਰਿਹਾ, ਨਾਰਮਲੀ thyroid ਵੱਧ ਰਿਹਾ, ਅਸੀਂ ਉਹਨਾਂ ਨੂੰ ਇੱਕ ਨੁਸਖਾ ਦਿੱਤਾ ਕਿ ਦੇਖੋ, ਤੁਸੀਂ ਗੋਇਲ ਸਾਹਿਬ ਨੂੰ ਪੈਸੇ ਦੇਣੇ ਆ ਦੇ ਦਿਓ ਜਿੰਨੇ ਮਰਜ਼ੀ, ਮੈਂ ਲੈ ਲੂੰਗਾ, ਪਰ ਮੈਂ ਵੀ ਉੱਥੇ ਹੀ ਰੱਖੂੰ ਕਿ ਜਿੱਥੇ ਤੁਸੀਂ ਰੱਖੋਗੇ, ਮੈਂ ਵੀ ਉੱਥੇ ਹੀ ਛੱਡ ਕੇ ਜਾਊਂ ਜਿੱਥੇ ਤੁਸੀਂ ਛੱਡ ਕੇ ਜਾਣੇ। ਤੇ ਲੇਕਿਨ ਜੇ ਮੈਂ ਤੁਹਾਨੂੰ ਨੁਸਖੇ ਦੱਸ ਰਿਹਾ ਘਰੇ, ਉਹਨਾਂ ਨੂੰ ਅਜਮਾ ਲਓ ਉਹ ਵੀ ਤਾਂ ਆਖਰ ਪੈਸਾ ਲੱਗਣਾ ਹੀ ਆ, ਘਰੇ ਕਿਹੜਾ ਫ੍ਰੀ ਆ?
ਜੀ।
ਪੰਸਾਰੀ ਕੋਲ ਜਾਂਦੇ ਹੋ, ਉਹ ਵੀ ਤਾਂ ਪੈਸੇ ਲੈ ਕੇ ਹੀ ਦਿੰਦਾ ਚੀਜ਼ਾਂ। ਪਰ ਜਦੋਂ ਤੁਸੀਂ ਉਹਨੂੰ ਬਣਾਓਗੇ, ਤੁਹਾਡੀ ਐਂ ਤਸੱਲੀ ਹੋਊ ਵੀ ਯਾਰ ਇਹ ਮੈਂ ਬਣਾਇਆ, ਇਹ ਅਸਲੀ ਹੈ। ਚਾਹੇ subhash goyal ਦੱਸੀ ਜਾਂਦਾ, ਜਿਹੜਾ subhash goyal ਬਣਾ ਕੇ ਦਊ ਉਹਤੇ ਤਾਂ ਲੋਕਾਂ ਦਾ ਭਰੋਸਾ ਹੈਗਾ ਪੂਰਾ ਤੇ ਲੇਕਿਨ ਜਦੋਂ ਆਪਾਂ ਮਾਰਕੀਟ 'ਚੋਂ ਬਣਿਆ ਬਣਾਇਆ ਲੈਂਦੇ ਹਾਂ, ਨਹੀਂ ਭਰੋਸਾ ਵੀ ਵਪਾਰ ਹੋ ਰਿਹਾ।
ਜੀ।
ਤੇ ਇਸ ਕਰਕੇ ਅਸੀਂ ਉਹਦੇ 'ਚ ਦੱਸਿਆ ਕਾਲੀ ਮਿਰਚ, ਸੁੰਡ ਤੇ ਮੱਘ ਪਿੱਪਲ।
ਜੀ।
ਮੱਘ ਪਿੱਪਲ ਬਾਰੇ ਜਾਣਦੇ ਹੋ ਤੁਸੀਂ?
ਨਹੀਂ।
ਮੱਘਾਂ ਹੁੰਦੀਆਂ ਨੇ ਲੰਬੀਆਂ ਲੰਬੀਆਂ, ਐਡੀ ਐਡੀਆਂ ਜਿਵੇਂ ਤੂਤੀਆਂ ਸੁੱਕੀਆਂ ਹੋਣ ਐਵੇਂ ਦੀਆਂ ਮੱਘਾਂ ਹੁੰਦੀਆਂ ਲੰਬੀਆਂ।
ਜੀ। ਜੀ।
ਤੇ ਨਾ ਇਹ ਤਿੰਨੇ ਚੀਜ਼ਾਂ ਲੈ ਕੇ ਬਰਾਬਰ ਮਾਤਰਾ 'ਚ ਇਹਦਾ ਪਾਊਡਰ ਬਣਾ ਲਓ। ਇੱਕ ਚੁਟਕੀ ਛੋਟੀ ਜਿਹੀ ਮੱਕੀ ਦੇ ਦਾਣੇ ਜਿੰਨਾ ਮੂੰਹ 'ਚ ਰੱਖੋ, ਚੂਸ ਚੂਸ ਕੇ ਉਹਨੂੰ ਖਾਓ, ਸਵੇਰੇ ਵੀ ਤੇ ਰਾਤ ਨੂੰ। ਇਹ ਸਾਡੇ thyroid ਗਲੈਂਡ ਨੂੰ ਇੰਨਾ ਵਧੀਆ ਰਿਲੈਕਸ ਕਰ ਦਿੰਦਾ ਕਿ ਪੇਸ਼ੈਂਟ ਜਿਹੜਾ 70-75 ਮਿਲੀਗ੍ਰਾਮ ਦੀ ਗੋਲੀ ਖਾ ਰਿਹਾ ਹੁੰਦਾ, 100 ਮਿਲੀਗ੍ਰਾਮ ਤੋਂ ਵੱਧ ਗੋਲੀ ਖਾ ਰਿਹਾ ਹੁੰਦਾ, ਉਹਦੀ ਮਾਤਰਾ 2-3 ਮਹੀਨੇ 'ਚ ਘਟ ਕੇ 25 ਮਿਲੀਗ੍ਰਾਮ ਤੇ ਆ ਜਾਂਦੀ ਆ।
ਅੱਛਾ ਜੀ।
ਇਹ ਐਡਾ ਇਫੈਕਟਿਵ ਆ। ਉਹ ਤੋਂ ਬਾਅਦ ਗੋਲੀ ਖਾਂਦੇ ਰਹੋ, ਨਾਲ ਇਹ ਵੀ ਖਾਂਦੇ ਰਹੋ, ਤਾਂ ਕਿ ਗੋਲੀ ਦੀ ਮਾਤਰਾ ਨਹੀਂ ਵਧੂਗੀ, ਬਾਡੀ 'ਚ weight ਨਹੀਂ ਵਧੂਗਾ, weight ਨਹੀਂ ਘਟੂਗਾ ਔਰ ਬਾਡੀ ਫਿਟ ਰਹੂਗੀ। ਨਾਰਮਲੀ thyroid ਵੱਧ ਰਿਹਾ, ਅਸੀਂ ਉਹਨਾਂ ਨੂੰ ਇੱਕ ਨੁਸਖਾ ਦਿੱਤਾ, ਕਾਲੀ ਮਿਰਚ, ਸੁੰਡ ਤੇ ਮੱਘ ਪਿੱਪਲ, ਇਹ ਤਿੰਨੇ ਚੀਜ਼ਾਂ ਲੈ ਕੇ ਬਰਾਬਰ ਮਾਤਰਾ 'ਚ ਇਹਦਾ ਪਾਊਡਰ ਬਣਾ ਲਓ। ਇੱਕ ਚੁਟਕੀ ਛੋਟੀ ਜਿਹੀ ਮੱਕੀ ਦੇ ਦਾਣੇ ਜਿੰਨਾ ਮੂੰਹ 'ਚ ਰੱਖੋ, ਚੂਸ ਚੂਸ ਕੇ ਉਹਨੂੰ ਖਾਓ, ਸਵੇਰੇ ਵੀ ਤੇ ਰਾਤ। ਇਹ ਸਾਡੇ thyroid ਗਲੈਂਡ ਨੂੰ ਇੰਨਾ ਵਧੀਆ ਰਿਲੈਕਸ ਕਰ ਦਿੰਦਾ ਕਿ ਪੇਸ਼ੈਂਟ ਜਿਹੜਾ 70-75 ਮਿਲੀਗ੍ਰਾਮ ਦੀ ਗੋਲੀ ਖਾ ਰਿਹਾ ਹੁੰਦਾ, 100 ਮਿਲੀਗ੍ਰਾਮ ਤੋਂ ਵੱਧ ਗੋਲੀ ਖਾ ਰਿਹਾ ਹੁੰਦਾ, ਉਹਦੀ ਮਾਤਰਾ 2-3 ਮਹੀਨੇ 'ਚ ਘਟ ਕੇ 25 ਮਿਲੀਗ੍ਰਾਮ ਤੇ।
ਜੀਰੇ, ਅਜਵਾਇਣ ਦਾ ਪਾਣੀ ਜਾਂ ਸੌਂਫ, ਬਹੁਤ ਸਾਰੇ ਲੋਕ ਹੁੰਦੇ ਆ ਕਿ ਰਾਤ ਨੂੰ ਭਿਉਂ ਕੇ ਰੱਖਦੇ ਆ, ਸਵੇਰ ਉਹਦਾ ਪਾਣੀ ਪੀਂਦੇ ਆ। ਆਪਣੇ ਆਪ ਇਦਾਂ ਜਿਹੜੇ ਨੁਸਖੇ ਅਪਣਾਉਣੇ ਕਿੰਨੇ ਕੁ ਸਹੀ ਆ ਜਾਂ ਸਿਹਤ ਲਈ ਠੀਕ ਹੈ, ਜੇ ਨਹੀਂ ਠੀਕ ਤਾਂ ਕੀ ਨੁਕਸਾਨ ਕਰ ਸਕਦੇ ਆ?
ਦੇਖੋ, ਇਹ ਬਿਲਕੁਲ ਠੀਕ ਆ, ਕੋਈ ਨੁਕਸਾਨ ਨਹੀਂ। ਜਿਵੇਂ ਹੁਣ ਸੌਂਫ, ਜੀਰਾ, ਅਜਵਾਇਣ ਹੈ, ਕਈ ਸਾਨੂੰ ਮਾਤਾ ਭੈਣਾਂ ਮਿਲਦੀਆਂ ਨੇ, ਵੀਰ ਮਿਲਦੇ ਆ ਵੀ ਗੋਇਲ ਸਾਹਿਬ ਇਹਨੇ ਨਾ ਗਰਮੀ ਕੀਤੀ ਥੋੜੀ ਜਿਹੀ। ਮੈਂ ਕਹਿੰਦਾ ਵੀ ਸੌਂਫ ਡਬਲ ਪਾ ਲਾ, ਮਾੜਾ ਜਿਹਾ ਆਪਦਾ ਵੀ ਦਿਮਾਗ ਲਾ ਲਾ, ਕੋਈ ਗੱਲ ਨਹੀਂ। ਉਹ ਸੌਂਫ ਡਬਲ ਪਾਉਂਦੇ ਨੇ, ਠੀਕ ਹੋ ਜਾਂਦਾ। ਹੁਣ ਜਿਵੇਂ ਬਹੁਤ ਬਹੁਤ ਲੋਕਾਂ ਨੂੰ thyroid ਹੋ ਰਿਹਾ, ਨਾਰਮਲੀ thyroid ਵੱਧ ਰਿਹਾ, ਅਸੀਂ ਉਹਨਾਂ ਨੂੰ ਇੱਕ ਨੁਸਖਾ ਦਿੱਤਾ ਕਿ ਦੇਖੋ, ਤੁਸੀਂ ਗੋਇਲ ਸਾਹਿਬ ਨੂੰ ਪੈਸੇ ਦੇਣੇ ਆ ਦੇ ਦਿਓ ਜਿੰਨੇ ਮਰਜ਼ੀ, ਮੈਂ ਲੈ ਲੂੰਗਾ, ਪਰ ਮੈਂ ਵੀ ਉੱਥੇ ਹੀ ਰੱਖੂੰ ਕਿ ਜਿੱਥੇ ਤੁਸੀਂ ਰੱਖੋਗੇ, ਮੈਂ ਵੀ ਉੱਥੇ ਹੀ ਛੱਡ ਕੇ ਜਾਊਂ ਜਿੱਥੇ ਤੁਸੀਂ ਛੱਡ ਕੇ ਜਾਣੇ। ਤੇ ਲੇਕਿਨ ਜੇ ਮੈਂ ਤੁਹਾਨੂੰ ਨੁਸਖੇ ਦੱਸ ਰਿਹਾ ਘਰੇ, ਉਹਨਾਂ ਨੂੰ ਅਜਮਾ ਲਓ ਉਹ ਵੀ ਤਾਂ ਆਖਰ ਪੈਸਾ ਲੱਗਣਾ ਹੀ ਆ, ਘਰੇ ਕਿਹੜਾ ਫ੍ਰੀ ਆ?
ਜੀ।
ਪੰਸਾਰੀ ਕੋਲ ਜਾਂਦੇ ਹੋ, ਉਹ ਵੀ ਤਾਂ ਪੈਸੇ ਲੈ ਕੇ ਹੀ ਦਿੰਦਾ ਚੀਜ਼ਾਂ। ਪਰ ਜਦੋਂ ਤੁਸੀਂ ਉਹਨੂੰ ਬਣਾਓਗੇ, ਤੁਹਾਡੀ ਐਂ ਤਸੱਲੀ ਹੋਊ ਵੀ ਯਾਰ ਇਹ ਮੈਂ ਬਣਾਇਆ, ਇਹ ਅਸਲੀ ਹੈ। ਚਾਹੇ subhash goyal ਦੱਸੀ ਜਾਂਦਾ, ਜਿਹੜਾ subhash goyal ਬਣਾ ਕੇ ਦਊ ਉਹ 'ਤੇ ਤਾਂ ਲੋਕਾਂ ਦਾ ਭਰੋਸਾ ਹੈਗਾ ਪੂਰਾ ਤੇ ਲੇਕਿਨ ਜਦੋਂ ਆਪਾਂ ਮਾਰਕੀਟ 'ਚੋਂ ਬਣਿਆ ਬਣਾਇਆ ਲੈਂਦੇ ਹਾਂ, ਨਹੀਂ ਭਰੋਸਾ ਵੀ ਵਪਾਰ ਹੋ ਰਿਹਾ। ਤੇ ਇਸ ਕਰਕੇ ਅਸੀਂ ਉਹਦੇ 'ਚ ਦੱਸਿਆ ਕਾਲੀ ਮਿਰਚ, ਸੁੰਡ ਤੇ ਮੱਘ ਪਿੱਪਲ।
ਜੀ।
ਮੱਘ ਪਿੱਪਲ ਬਾਰੇ ਜਾਣਦੇ ਹੋ ਤੁਸੀਂ?
ਨਹੀਂ।
ਮੱਘਾਂ ਹੁੰਦੀਆਂ ਨੇ ਲੰਬੀਆਂ ਲੰਬੀਆਂ, ਐਡੀ ਐਡੀਆਂ ਜਿਵੇਂ ਤੂਤੀਆਂ ਸੁੱਕੀਆਂ ਹੋਣ ਐਵੇਂ ਦੀਆਂ ਮੱਘਾਂ ਹੁੰਦੀਆਂ ਲੰਬੀਆਂ।
ਜੀ, ਜੀ।
ਤੇ ਨਾ ਇਹ ਤਿੰਨੇ ਚੀਜ਼ਾਂ ਲੈ ਕੇ ਬਰਾਬਰ ਮਾਤਰਾ 'ਚ ਇਹਦਾ ਪਾਊਡਰ ਬਣਾ ਲਓ। ਇੱਕ ਚੁਟਕੀ ਛੋਟੀ ਜਿਹੀ ਮੱਕੀ ਦੇ ਦਾਣੇ ਜਿੰਨਾ ਮੂੰਹ 'ਚ ਰੱਖੋ, ਚੂਸ ਚੂਸ ਕੇ ਉਹਨੂੰ ਖਾਓ, ਸਵੇਰੇ ਵੀ ਤੇ ਰਾਤ ਨੂੰ। ਇਹ ਸਾਡੇ thyroid ਗਲੈਂਡ ਨੂੰ ਇੰਨਾ ਵਧੀਆ ਰਿਲੈਕਸ ਕਰ ਦਿੰਦਾ ਕਿ ਪੇਸ਼ੈਂਟ ਜਿਹੜਾ 70-75 ਮਿਲੀਗ੍ਰਾਮ ਦੀ ਗੋਲੀ ਖਾ ਰਿਹਾ ਹੁੰਦਾ, 100 ਮਿਲੀਗ੍ਰਾਮ ਤੋਂ ਵੱਧ ਗੋਲੀ ਖਾ ਰਿਹਾ ਹੁੰਦਾ, ਉਹਦੀ ਮਾਤਰਾ 2-3 ਮਹੀਨੇ 'ਚ ਘਟ ਕੇ 25 ਮਿਲੀਗ੍ਰਾਮ ਤੇ ਆ ਜਾਂਦੀ ਆ।
ਅੱਛਾ ਜੀ।
ਇਹ ਐਡਾ ਇਫੈਕਟਿਵ ਆ। ਉਸ ਤੋਂ ਬਾਅਦ ਗੋਲੀ ਖਾਂਦੇ ਰਹੋ, ਨਾਲ ਇਹ ਵੀ ਖਾਂਦੇ ਰਹੋ, ਤਾਂ ਕਿ ਗੋਲੀ ਦੀ ਮਾਤਰਾ ਨਹੀਂ ਵਧੂਗੀ, ਬਾਡੀ 'ਚ weight ਨਹੀਂ ਵਧੂਗਾ, weight ਨਹੀਂ ਘਟੂਗਾ ਔਰ ਬਾਡੀ ਫਿਟ ਰਹੂਗੀ।